ਸਾਈਂ Bulle Shah ਸੋਲ੍ਹਵੀਂ ਸਤਾਰ੍ਹਵੀਂ ਸਦੀ ਦੇ ਉੱਚ ਕੋਟੀ ਦੇ ਕਾਮਲ ਸੂਫੀ ਫਕੀਰ ਅਤੇ ਕਵੀ ਹੋਏ ਹਨ। ਆਪ ਜੀ ਦਾ ਜਨਮ ਸੋਲਾਂ ਸੌ ਅੱਸੀ ਈਸਵੀ ਵਿੱਚ ਹੋਇਆ ਮੰਨਿਆ ਜਾਂਦਾ ਹੈ। ਆਪ ਜੀ ਦੇ ਮੁਰਸ਼ਿਦ ਭਾਵ ਗੁਰੂ ਦਾ ਨਾਮ ਹਜ਼ਰਤ ਇਨਾਇਤ ਸ਼ਾਹ ਕਾਦਰੀ ਸੀ। Bulle Shah ਦਾ ਆਪਣੇ ਮੁਰਸ਼ਿਦ ਦੇ ਨਾਲ ਮਿਲਾਪ ਵੀ ਇੱਕ ਅਜੀਬ ਘਟਨਾ ਨਾਲ ਹੁੰਦਾ ਹੈ, ਜਿਸ ਰਾਹੀਂ ਬੁੱਲ੍ਹੇ ਦੀ ਰੂਹਾਨੀ ਅਵਸਥਾ ਦਿਨੋਂ ਦਿਨ ਵਧਣ ਲੱਗ ਪਈ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Ruhani Jazbaat ਤੇ। ਮੈਂ ਹਾਂ ਅਜਨ। ਆਖਿਆ ਜਾਂਦਾ ਹੈ ਕਿ ਹਜ਼ਰਤ ਇਨਾਇਤ ਸ਼ਾਹ ਕੋਲ ਪਹੁੰਚਣ ਤੋਂ ਪਹਿਲੋਂ ਵੀ Bulle Shah ਕੋਈ ਨਾ ਕੋਈ ਰੂਹਾਨੀ ਅਭਿਆਸ ਕਰਿਆ ਕਰਦੇ ਸੀ। ਉਹਨਾਂ ਨੂੰ ਕੁਝ ਕਰਾਮਾਤੀ ਸ਼ਕਤੀਆਂ ਵੀ ਪ੍ਰਾਪਤ ਸੀ। ਜਦੋਂ ਬੁੱਲ੍ਹਾ ਸ਼ਾਹ ਇਨਾਇਤ ਜੀ ਦੀ ਬਗੀਚੀ ਨੇੜੇ ਪੁੱਜਿਆ ਤਾਂ ਦੇਖਿਆ ਕਿ ਸੜਕ ਦੇ ਕੰਢੇ ਲੱਗੇ ਬੂਟੇ ਅੰਬਾਂ ਨਾਲ ਲੱਦੇ ਹੋਏ ਹਨ ਅਤੇ ਨੇੜੇ ਹੀ ਸਾਈਂ ਹੋਰੀਂ ਗੰਢਿਆਂ ਦੀ ਪਨੀਰੀ ਲਾ ਰਹੇ ਹਨ। Bulle Shah ਦੇ ਮਨ ਵਿੱਚ ਆਇਆ ਕਿ ਜ਼ਰਾ ਸਾਈਂ ਹੋਰਾਂ ਨੂੰ ਖਬਰ ਤਾਂ ਹੋ ਜਾਵੇ ਕਿ ਕੋਈ ਆਇਆ ਹੈ। ਬੁੱਲ੍ਹੇ ਨੇ ਬਿਸਮਿੱਲਾ ਕਹਿ ਕੇ ਅੰਬਾਂ ਵੱਲ ਤਵੱਜੋ ਦਿੱਤੀ ਅਤੇ ਅੰਬ ਧੜਾ ਧੜ ਹੇਠਾਂ ਡਿੱਗਣੇ ਸ਼ੁਰੂ ਹੋ ਗਏ। ਸਾਈਂ ਹੋਰਾਂ ਪਿਛਾਂਹ ਮੁੜ ਕੇ ਦੇਖਿਆ ਕਿ ਬਿਲਾ ਵਜ੍ਹਾ ਅੰਬ ਡਿੱਗ ਰਹੇ ਹਨ। ਆਪ ਫੌਰਨ ਤਾੜ ਗਏ ਕਿ ਇਹ ਸਾਹਮਣੇ ਖੜ੍ਹੇ ਨੌਜਵਾਨ ਦੀ ਸ਼ਰਾਰਤ ਹੈ। ਆਪ ਨੇ ਉਹਦੇ ਵੱਲ ਵੇਖ ਕੇ ਕਿਹਾ, ਕਿਉਂ ਬਈ ਜਵਾਨਾ, ਇਹ ਅੰਬ ਕਿਉਂ ਤੋੜੇ? Bulle Shah ਸਾਈਂ ਜੀ ਦੇ ਨੇੜੇ ਜਾ ਕੇ ਕਹਿਣ ਲੱਗੇ, ਸਾਈਂ, ਨਾ ਤੇਰੇ ਰੁੱਖ ਤੇ ਚੜ੍ਹੇ, ਨਾ ਢੀਮ ਮਾਰੀ, ਅਸਾਂ ਤੇਰਾ ਫਲ ਕਿਵੇਂ ਤੋੜਿਆ? ਸਾਈਂ ਹੋਰਾਂ ਨੇ ਇੱਕ ਭਰਵੀਂ ਦ੍ਰਿਸ਼ਟੀ ਬੁੱਲ੍ਹੇ ਉੱਤੇ ਪਾਈ ਅਤੇ ਬੋਲੇ, ਓਏ ਨਾਲੇ ਚੋਰ ਤੇ ਨਾਲੇ ਚਤੁਰਾਈਆਂ, ਤੂੰ ਨਹੀਂ ਫਲ ਤੋੜਿਆ ਤਾਂ ਹੋਰ ਕਿਸ ਨੇ ਤੋੜਿਆ ਹੈ? ਜਦੋਂ ਬੁੱਲ੍ਹੇ ਨੇ ਅੰਬਾਂ ਵੱਲ ਝਾਤੀ ਮਾਰੀ ਤਾਂ ਉਹ ਵਾਪਸ ਉਸੇ ਜਗ੍ਹਾ ਤੇ ਲੱਗ ਚੁੱਕੇ ਸਨ। ਸਾਈਂ ਹੋਰਾਂ ਪੁੱਛਿਆ, ਉਹ ਤੇਰਾ ਨਾਂ ਕੀ ਹੈ ਭਾਈ ਤੇ ਤੂੰ ਚਾਹੁੰਦਾ ਕੀ ਏਂ? ਬੁੱਲ੍ਹੇ ਨੇ ਕਿਹਾ, ਜੀ ਮੇਰਾ ਨਾਂ ਹੈ ਬੁੱਲ੍ਹਾ ਅਤੇ ਮੈਂ ਚਾਹੁੰਦਾ ਹਾਂ ਰੱਬ ਨੂੰ ਪਾਉਣਾ। ਸਾਈਂ ਹੋਰਾਂ ਕਿਹਾ, ਓਏ ਤੂੰ ਹੇਠਾਂ ਕਿਉਂ ਡਿੱਗਦਾ ਏਂ, ਉੱਪਰ ਉੱਠ ਤੇ ਮੇਰੇ ਵੱਲ ਵੇਖ। ਜਿਉਂ ਹੀ ਬੁੱਲ੍ਹੇ ਨੇ ਸਿਰ ਚੁੱਕ ਕੇ ਹਜ਼ਰਤ ਸ਼ਾਹ ਇਨਾਇਤ ਵੱਲ ਤੱਕਿਆ, ਉਹਨਾਂ ਨੇ ਪਿਆਰ ਭਰੀ ਨਿਗਾਹ ਪਾਈ ਅਤੇ ਕਿਹਾ, ਬੁੱਲ੍ਹਿਆ, ਰੱਬ ਦਾ ਕੀ ਪਾਉਣਾ,ਇੱਧਰੋਂ ਪੁੱਟਣਾ ਤੇ ਉਧਰ ਲਾਉਣਾ। Bulle Shah ਲਈ ਇੰਨਾ ਹੀ ਕਾਫੀ ਸੀ। ਸਾਈਂ ਜੀ ਨੇ ਸਾਦੇ ਲਫ਼ਜ਼ਾਂ ਇੱਧਰੋਂ ਪੁੱਟਣਾ ਤੇ ਉਧਰ ਲਾਉਣਾ ਵਿੱਚ ਰੂਹਾਨੀਅਤ ਦਾ ਸਾਰਾ ਸਾਰ ਸਮਝਾ ਦਿੱਤਾ। ਆਪ ਨੇ ਸਮਝਾ ਦਿੱਤਾ ਕਿ ਰੂਹਾਨੀ ਤਰੱਕੀ ਦਾ ਰਾਜ਼ ਮਨ ਨੂੰ ਬਾਹਰੋਂ ਅਤੇ ਦੁਨੀਆ ਵੱਲੋਂ ਮੋੜ ਕੇ ਅੰਦਰ ਰੱਬ ਵੱਲ ਜੋੜਨ ਵਿੱਚ ਹੈ ਅਤੇ ਇਹ ਕੰਮ ਕਾਮਲ ਮੁਰਸ਼ਿਦ ਦੀ ਦਇਆ ਦ੍ਰਿਸ਼ਟੀ ਨਾਲ ਨੇਪਰੇ ਚੜ੍ਹਦਾ ਹੈ। ਤਦ ਤੋਂ ਹੀ ਬੁੱਲ੍ਹੇ ਦੇ ਮਨ ਉੱਤੇ ਮੁਰਸ਼ਿਦ ਦੇ ਪਿਆਰ ਦਾ ਇੰਨਾ ਗੂੜ੍ਹਾ ਰੰਗ ਚੜ੍ਹ ਗਿਆ ਕਿ ਉਸ ਨੂੰ ਸਿਵਾਏ ਮੁਰਸ਼ਿਦ ਦੇ ਕਿਸੇ ਚੀਜ਼ ਦੀ ਸੁੱਧ ਬੁੱਧ ਹੀ ਨਾ ਰਹੀ। ਉਸ ਵਿੱਚ ਇੱਕ ਅਜਬ ਕਿਸਮ ਦੀ ਅਲਗਰਜ਼ੀ ਅਤੇ ਬੇਪਰਵਾਹੀ ਪੈਦਾ ਹੋ ਗਈ ਅਤੇ ਉਹਦੀ ਹਰ ਅਦਾ ਵਿੱਚੋਂ ਰਮਜ਼ਾਂ ਫੁੱਟਣ ਲੱਗ ਪਈਆਂ। ਸ਼ੁਕਰਾਨ।